ਅੱਜ ਤੋਂ ਪਹਿਲਾਂ ਜਿਹੜੀਆਂ ਸਾਰੀਆਂ ਭੈਣਾਂ ਇੱਥੇ ਆਪਦਾ ਹਨਾ ਕੀਮਤੀ ਸਮੇਂ ਚੋਂ ਟਾਈਮ ਕੱਢ ਕੇ ਪਹੁੰਚੇ ਆ, ਪਹਿਲਾਂ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਸਾਰਿਆਂ ਨੂੰ ਨਿੱਘੀ ਜੀਓ ਆਇਆਂ ਕਹਿੰਦੇ ਆ ਹਨਾ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। ਤੇ ਸਾਰੀਆਂ ਭੈਣਾਂ ਪ- ਪਹੁੰਚੀਆਂ ਨੇ, ਇੰਨੀ ਜ਼ਿਆਦਾ ਗਰਮੀ ਹੈ ਹਨਾ, ਤਾਂ ਵੀ ਆਪਾਂ ਪਹਿਲਾਂ ਜਿਹੜੇ ਮਹਿੰਦੀ ਵਾਲੇ ਬੱਚੇ ਹਨਾ ਅਹ ਭਾਗ ਲੈਤਾ ਸੀਗਾ, ਮਹਿੰਦੀ ਵਾਲੇ ਬੱਚੇ ਕੰਪੀਟੀਸ਼ਨ ਕਰਵਾਇਆ ਸੀਗਾ, ਉਹਨਾਂ ਨੂੰ ਆਪਾਂ ਜਿਹੜੇ ਹੈਗੇ ਫਸਟ ਸੈਕਿੰਡ ਕੱਢੇ ਆ ਹਨਾ, ਪਹਿਲਾਂ ਉਹਨਾਂ ਨੂੰ ਪ੍ਰਾਈਜ਼ ਦੇਵਾਂਗੇ, ਫਿਰ ਆਪਾਂ ਸੰਧਾਰੇ ਦੇਵਾਂਗੇ, ਫਿਰ ਆਪਣਾ ਜਿਹੜਾ ਹੈਗਾ ਗਿੱਧਾ ਐਵੇਂ ਹੀ ਚੱਲੂਗਾ। ਕਿਉਂਕਿ ਅੱਜ ਥੋੜਾ ਜਿਹਾ ਆਪਾਂ ਡੀਜਿਆਂ ਦਾ ਘਟਾਇਆ, ਸਾਰਿਆਂ ਨੂੰ ਪਤਾ ਹੀ ਹੈ ਵੀ ਆਪਣੇ ਪਿੰਡ ਦੇ ਵਿੱਚ ਕੀ ਹੋਇਆ ਹਨਾ, ਉਹਦੇ ਕਰਕੇ ਅਸੀਂ ਵੀ ਥੋੜਾ ਜਿਹਾ ਆਪਣਾ ਪ੍ਰੋਗਰਾਮ ਬਹੁਤ ਜ਼ਿਆਦਾ ਘਟਾਤਾ। ਜਿੰਨੇ ਆਪਣੇ ਕੋਲੇ ਹੋਰ ਸੈਲੀਬ੍ਰਿਟੀਆਂ ਨੇ ਪਹੁੰਚਣਾ ਸੀਗਾ, ਅਸੀਂ ਸਾਰੇ ਕੈਂਸਲ ਕਰਿਆ। ਦੇਖੋ, ਜੇ ਤੁਸੀਂ ਪਿੰਡ ਦੇ ਹੋ, ਅਸੀਂ ਸਾਨੂੰ ਵੀ ਓਨਾ ਹੀ ਦੁੱਖ ਹੈ, ਅਸੀਂ ਵੀ ਸਾਰੇ ਪਿੰਡ ਦੇ ਨਾਲ ਆ। ਜੇ ਪਿੰਡ 'ਚ ਦੁੱਖ ਸੁੱਖ ਹੁੰਦਾ, ਸਾਰਾ ਸਾਂਝਾ ਹੁੰਦਾ ਸਾਰਿਆਂ ਦੇ ਹਨਾ। ਉਹਦੇ ਕਰਕੇ ਅਸੀਂ ਬਹੁਤ ਜ਼ਿਆਦਾ ਆਪਦਾ ਪ੍ਰੋਗਰਾਮ ਘਟਾਤਾ, ਕਿਉਂਕਿ ਜੇ ਆਪਣਾ ਅਰੇਂਜਮੈਂਟ ਨਾ ਕਰਿਆ ਹੁੰਦਾ ਹਨਾ ਕੱਲ ਦਾ, ਕਿਉਂਕਿ ਪਰਸ ਪਰਸੋਂ ਦਾ ਟੈਂਟ ਲੱਗ ਰਿਹਾ ਇੱਥੇ, ਸਾਰਿਆਂ ਨੂੰ ਸਾਰੀਆਂ ਭੈਣਾਂ ਨੂੰ ਪਤਾ ਹੈ ਹਨਾ, ਕੱਲ ਦੀਆਂ ਆਪਣੇ ਕੜਾਹੀਆਂ ਚੜੀਆਂ ਹੋਈਆਂ ਨੇ। ਜੇ ਕਿਤੇ ਆਪਣਾ ਦਿਨ ਨਾ ਰੱਖਿਆ ਹੁੰਦਾ, ਆਪਾਂ ਕੈਂਸਲ ਕਰ ਦਿੰਦੇ, ਜ਼ਰੂਰ ਕੈਂਸਲ ਕਰਦੇ, ਕਿਉਂਕਿ ਸਾਰਿਆਂ ਦਾ ਜਿਹੜਾ ਹੈਗਾ ਦੁੱਖ ਦੀ ਘੜੀ ਸਾਰਿਆਂ ਤੇ ਸਾਰਿਆਂ ਤੇ ਆਉਂਦੀ ਹੈ ਹਨਾ, ਖੁਸ਼ੀ ਦੀ ਘੜੀ ਵੀ, ਜਿਵੇਂ ਕਹਿ ਦਈਏ ਗਮੀ ਸਾਦੀ ਦੋਨੇ ਭੈਣਾਂ ਨੇ ਹਨਾ। ਜਦੋਂ ਕਈ ਵਾਰੀ ਆਪਣੇ ਪ੍ਰੋਗਰਾਮ ਧਰੇ ਹੁੰਦੇ ਨੇ, ਵਿਆਹ ਸ਼ਾਦੀਆਂ ਧਰੇ ਹੁੰਦੇ ਨੇ, ਫੇਰ ਵੀ ਆਪਣੇ ਵਿੱਚ ਕੋਈ ਆਪਾਂ ਨਹੀਂ ਚਾਹੁੰਦੇ ਹੁੰਦੇ ਵੀ ਇਹੋ ਜਿਹਾ ਭਾਣਾ ਹੋਵੇ ਹਨਾ। ਉਹ ਚਲੋ ਜਿਹੜਾ ਕੁਛ ਰੱਬ ਨੂੰ ਮਨਜ਼ੂਰ ਹੈ। ਬਾਕੀ ਪਹਿਲਾਂ ਮੈਂ ਮਹਿੰਦੀ ਵਾਲੇ ਬੱਚਿਆਂ ਦਾ ਨਾਮ ਬੋਲਣ ਲੱਗੀ ਹਾਂ ਹਨਾ। ਰਾਣੀ ਕੌਰ, ਬਹੁਤ ਸੋਹਣੀ ਬੱਚੇ ਨੇ ਮਹਿੰਦੀ ਲਾਈ ਹੈ, ਬਹੁਤ ਹੀ ਜ਼ਿਆਦਾ ਸੋਹਣੀ। ਨੌ ਦਸ ਬੱਚਿਆਂ ਨੇ ਨਾਮ ਲਿਖਾਏ ਸੀਗੇ ਟਾਈਮ ਤੇ, ਛੇ ਬੱਚੇ ਹੀ ਪਹੁੰਚੇ ਨੇ ਆਪਣੇ ਕੋਲੇ। ਸੈਕਿੰਡ ਜਸਨਦੀਪ ਕੌਰ। ਇਹ ਸਾਡੇ ਬ- ਪਿੰਡ ਦੀਆਂ ਬੱਚੀਆਂ ਨੇ, ਬਾਕੀ ਸਾਰੀਆਂ ਹੋਣਹਾਰ ਬੱਚੀਆਂ ਨੇ ਹਨਾ। ਬਹੁਤ ਵਧੀਆ ਲੱਗਦਾ ਜਦੋਂ ਬੱਚੇ ਅੱਗੇ ਆਉਂਦੇ ਆ। ਬਾਕੀ ਜਿਹੜੇ ਤਿੰਨ ਬੱਚੇ ਸੀਗੇ, ਪੇਹੂ ਸ਼ਰਮਾ ਹਨਾ, ਤਰਨਦੀਪ ਕੌਰ, ਇਹ ਥਰਡ ਪੋਜੀਸ਼ਨ ਤੇ ਸੀਗੀਆਂ। ਦੋ ਬੱਚੀਆਂ ਹੋਰ ਨੇ, ਉਹ ਵੀ ਨਾਲ ਹੀ ਆ ਜਾਣ, ਕਿਉਂਕਿ ਆਪਾਂ ਸਨਮਾਨ ਦੋ ਬੱਚਿਆਂ ਨੂੰ ਛੱਡਦੇ ਨਹੀਂ ਹੈਗੇ, ਨਾਲ ਹੀ ਕਰਾਂਗੇ। ਸਾਰੇ ਬੱਚੇ ਆ ਜਾਣ।
ਸਾਰੇ ਜਣੇ ਜ਼ੋਰਦਾਰ ਤਾੜੀ ਮਾਰਿਆ ਕਰੋ ਹੌਸਲੇ ਅਫਜ਼ਾਈ ਵਾਸਤੇ।
ਤਰਨਦੀਪ ਕੌਰ।
ਸੋ ਬੱਚਿਆਂ ਦਾ ਹੌਸਲਾ ਅਫਜ਼ਾਈ ਕਰਿਆ ਕਰੋ ਮੇਰੀ ਭੈਣੇ, ਦੱਬ ਕੇ ਤਾੜੀ ਮਾਰਦਿਆ ਕਰੋ। ਤਾੜੀ ਦਾ ਕੋਈ ਟੈਕਸ ਨਹੀਂ, ਇਹਦਾ ਤੁਹਾਡੇ ਆਪਦੇ ਹੱਥ 'ਚ ਹੀ ਹੈ ਕੰਮ। ਬਹੁਤ ਸੋਹਣਾ ਸਨਮਾਨ ਸਾਡੀ ਭੈਣਾਂ ਵੱਲੋਂ ਕੀਤਾ ਗਿਆ, ਧੰਨਵਾਦ।